ਅੱਜ ਦੁਨੀਆ ਦੇ ਹਾਲਾਤ ਚੰਗੇ ਨਹੀਂ ਆ। ਕੋਈ ਆਰਥਿਕ ਤੌਰ ਤੇ ਦੁਖੀ ਆ, ਕੋਈ ਪਰਿਵਾਰਿਕ ਤੌਰ ਤੇ ਦੁਖੀ ਆ। ਕੰਮ ਕਾਜ ਬਹੁਤ ਘਟ ਗਿਆ, ਲੋਕੀ ਆਰਥਿਕ ਤੌਰ ਤੇ ਕਾਫੀ ਪਰੇਸ਼ਾਨ ਨੇ। ਪਰ ਗੁਰਸਿੱਖਾਂ ਨੂੰ ਮਹਾਰਾਜ ਜੀ ਨੇ ਸੰਤੋਖ ਤੇ ਸਬਰ ਦਾ ਦਾਨ ਬਖਸ਼ਿਆ ਹੈ। ਉਹ ਸੰਤੋਖ 'ਚ ਰਹਿੰਦੇ ਨੇ ਤੇ ਹਮੇਸ਼ਾ ਸੁਖੀ ਵਸਦੇ ਨੇ। ਪਰ ਜੋ ਲੋਕ ਲਾਲਚ ਕਰਦੇ ਨੇ, ਉਹਨਾਂ ਨੂੰ ਫਿਰ ਆਪਣੇ ਕਰਮਾਂ ਦਾ ਫਲ ਭੋਗਣਾ ਪੈਂਦਾ ਹੈ। ਅੱਜ ਜੋ ਵੀ ਸਾਡੇ ਹਾਲਾਤ ਨੇ, ਸਾਰੇ ਹਾਲਾਤ ਆਪਣੇ ਕਰਮਾਂ ਦੇ ਕਰਕੇ ਹੁੰਦੇ ਨੇ। ਭਾਵੇਂ ਇਸ ਜਨਮ 'ਚ ਕੀਤੇ ਕਰਮ ਹੋਣ ਤੇ ਕੁਛ ਕਰਮ ਆਪਣੇ ਪਿਛਲੇ ਜਨਮ 'ਚ ਕੀਤੇ ਕਰਮਾਂ ਦਾ ਫਲ ਹੁੰਦਾ ਹੈ। ਇੱਥੇ ਮੇਰਾ ਕਰਮਾਂ ਤੋਂ ਭਾਵ ਹੈ ਜੋ ਆਪਾਂ ਕੰਮ ਕਰਦੇ ਹਾਂ। ਜਿਹੜੇ ਵੀ ਵੀਰ ਭੈਣ ਨਿਤਨੇਮ ਕਰਦੇ ਨੇ, ਉਹਨਾਂ ਰਹਿਰਾਸ ਸਾਹਿਬ 'ਚ ਇੱਕ ਬਚਨ ਜ਼ਰੂਰ ਪੜ੍ਹਿਆ ਹੋਵੇਗਾ, ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭਸ ਆਧਾਰੋ। ਮੈਂ ਅੱਜ ਇੱਥੇ ਬਸ ਪਹਿਲੀ ਪੰਕਤੀ ਦੇ ਅਰਥ ਕਰਨੇ ਨੇ। ਜੇ ਇਹ ਪੰਕਤੀ ਤੁਸੀਂ ਆਪਣੇ ਜੀਵਨ 'ਚ ਕਮਾ ਲਈ ਤੇ ਤੁਸੀਂ ਸਦਾ ਸੁਖੀ ਵਸੋਗੇ। ਹਰ ਇੱਕ ਵਿਦਵਾਨ ਨੇ ਇੱਥੇ ਆਪਣੇ ਅਲੱਗ-ਅਲੱਗ ਅਰਥ ਕੀਤੇ ਨੇ, ਪਰ ਗੁਰਬਾਣੀ ਇੱਕ ਭੰਡਾਰ ਹੈ, ਇੱਕ ਖਜ਼ਾਨਾ ਹੈ, ਜਿਸ ਦਾ ਕੋਈ ਅੰਤ ਨਹੀਂ। ਮੈਂ ਜਿੰਨਾ ਵੀ ਇਸ ਪੰਕਤੀ ਨੂੰ ਸਮਝ ਸਕਿਆ, ਮੈਂ ਤੁਹਾਡੇ ਅੱਗੇ ਰੱਖਦਾ ਹਾਂ। ਮਹਾਰਾਜ ਜੀ ਕਹਿੰਦੇ ਨੇ, ਜ਼ਿੰਦਗੀ ਇੱਕ ਥਾਲ ਦੀ ਤਰ੍ਹਾਂ ਹੈ। ਉਹ ਥਾਲ ਵਿੱਚ ਤਿੰਨ ਵਸਤੂਆਂ ਪਈਆਂ ਨੇ। ਕੀ ਨੇ ਉਹ ਤਿੰਨ ਵਸਤੂਆਂ? ਸਤ, ਸੰਤੋਖ, ਵਿਚਾਰੋ। ਆਪਣੀ ਜ਼ਿੰਦਗੀ 'ਚ ਸਦਾ ਸੱਚਾਈ ਤੇ ਖਰੇ ਰਹੋ, ਹੱਕ ਸੱਚ ਦੀ ਗੱਲ ਕਰੋ, ਕਿਸੇ ਦਾ ਹੱਕ ਨਾ ਖਾਓ। ਦੂਜਾ, ਸੰਤੋਖ ਰੱਖੋ, ਆਪਣੀ ਜ਼ਿੰਦਗੀ 'ਚ ਕਦੀ ਲਾਲਚ ਨਾ ਕਰੋ। ਜਿੰਨਾ ਚਿਰ ਤੁਸੀਂ ਸੰਤੋਖ ਤੇ ਰਹੋਗੇ, ਤੁਸੀਂ ਸਦਾ ਸੁਖੀ ਵਸੋਗੇ। ਤੀਜਾ, ਮਹਾਰਾਜ ਜੀ ਕਹਿੰਦੇ ਨੇ, ਕੋਈ ਵੀ ਕੰਮ ਕਰਨ ਤੋਂ ਪਹਿਲਾਂ ਵਿਚਾਰੋ। ਹੁਣ ਤੁਹਾਨੂੰ ਮੈਂ ਉਦਾਹਰਨ ਦੇ ਕੇ ਸਮਝਾਉਣਾ ਹੈ। ਸੱਤ ਦਾ ਮਤਲਬ ਹੈ ਸੱਚ, ਪਰ ਅਸੀਂ ਲੋਕ ਕਿੰਨੇ ਕੁ ਸੱਚ ਦੇ ਖਰੇ ਹਾਂ? ਕੀ ਅਸੀਂ ਦੂਜਿਆਂ ਦੇ ਹੱਕ ਨਹੀਂ ਖਾਂਦੇ? ਜੇ ਆਪਾਂ ਕਿਸੇ ਦਾ ਬੁਰਾ ਕਰਾਂਗੇ ਤੇ ਉਸ ਦੇ ਨਤੀਜੇ ਬੁਰੇ ਹੋਣਗੇ। ਜੇ ਤੂੰ ਕਿਸੇ ਦਾ ਬੁਰਾ ਕਰੇਗਾ, ਉਹ ਬੁਰਾ ਵਕਤ ਤੇਰੇ ਤੇ ਵਾਪਸ ਆਊਗਾ। ਦੂਜਾ ਸੰਤੋਖ, ਜਦੋਂ ਸਾਡੇ ਕੰਮਕਾਜ ਵਧੀਆ ਚੱਲਦੇ ਸੀ, ਅਸੀਂ ਲਾਲਚ 'ਚ ਆ ਕੇ ਘਰ ਲਈ ਗਏ। ਅਸੀਂ ਇਹ ਨਹੀਂ ਸੋਚਿਆ ਕਿ ਅਸੀਂ ਕਿੱਦਾਂ ਕਿਸ਼ਤਾਂ ਦੇਵਾਂਗੇ। ਤੁਸੀਂ ਸੋਚਿਆ ਘਰ ਲੈ ਲੈਂਦੇ ਹਾਂ, ਲੋਨ ਪਾਸ ਕਰ ਲਾਂਗੇ ਤੇ ਸਾਲ ਬਾਅਦ ਵੇਚ ਦਾਂਗੇ, ਕੀਮਤਾਂ ਡਬਲ ਹੋ ਜਾਣਗੀਆਂ। ਪਰ ਵੀਰੋ, ਇੱਦਾਂ ਕਦੀ ਨਹੀਂ ਹੁੰਦਾ। ਜਿਨ੍ਹਾਂ ਲੋਕਾਂ ਨੇ ਲਾਲਚ ਕੀਤਾ, ਅੱਜ ਘਰਾਂ ਦੀਆਂ ਕੀਮਤਾਂ ਡਿੱਗ ਗਈਆਂ ਤੇ ਕੰਮ ਵੀ ਘਟ ਗਏ। ਤੀਜਾ ਵਿਚਾਰੋ। ਮਹਾਰਾਜ ਜੀ ਕਹਿੰਦੇ ਨੇ, ਕੋਈ ਵੀ ਕੰਮ ਕਰਨ ਤੋਂ ਪਹਿਲਾਂ ਵਿਚਾਰੋ, ਇਸ ਦਾ ਮੈਨੂੰ ਨੁਕਸਾਨ ਹੋਊਗਾ ਜਾਂ ਫਾਇਦਾ ਹੋਊਗਾ। ਜਿਸ ਚੀਜ਼ ਵਿੱਚ ਤੁਹਾਡਾ ਭਲਾ ਹੈ, ਉਹੀ ਚੀਜ਼ ਕਰੋ, ਵਿਚਾਰ ਕੇ ਕਰੋ। ਜੇ ਤੁਸੀਂ ਇਹਨਾਂ ਤਿੰਨ ਬਚਨਾਂ ਤੇ ਪਹਿਰਾ ਦੇ ਲਿਆ, ਤੁਸੀਂ ਸਦਾ ਸੁਖੀ ਵਸੋਗੇ ਤੇ ਤੁਹਾਡਾ ਆਲਾ ਦੁਆਲਾ ਵੀ ਸੁਖੀ ਰਹੂਗਾ।